ਜੈ ਹਿੰਦ ਬਈ ਸਾਰੇ ਕੈਂਡੀਡੇਟਸ ਨੂੰ। ਤਾਂ ਇੱਕ ਵਾਰ ਫੇਰ ਆਏ ਤੁਹਾਡੇ ਵਾਸਤੇ ਬਹੁਤ ਹੀ ਇੰਪੋਰਟੈਂਟ ਕਲਾਸ ਲੈ ਕੇ, ਤੇ ਇਹ ਜਿਹੜੀ ਕਲਾਸ ਹੈ ਦੋਸਤੋ, ਆਪਣੀ ਟੈਸਟ ਕਲਾਸ ਹੈ। ਤੇ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ। ਤੇ ਪਹਿਲਾ ਕੁਐਸਚਨ ਤੁਹਾਡੀ ਸਕਰੀਨ ਤੇ ਲੱਗਿਆ ਹੋਇਆ ਹੈ, ਤੇ ਕੁਐਸਚਨ ਪੁੱਛ ਰਿਹਾ ਜੀ, ਪੰਜਾਬ ਦੇ ਕਿਹੜੇ ਖੇਤਰ ਨੂੰ ਕਪਾਹ ਪੱਟੀ ਕਿਹਾ ਜਾਂਦਾ ਹੈ? ਕਾਫੀ ਇੰਪੋਰਟੈਂਟ ਕੁਐਸਚਨ, ਇੱਕ ਦੋ ਵਾਰ ਐਗਜ਼ਾਮਾਂ ਦੇ ਵਿੱਚ ਬਣ ਵੀ ਚੁੱਕਿਆ ਹੈ। ਕਈ ਵਾਰ ਡਿਸਟ੍ਰਿਕਟ ਦੇ ਹਿਸਾਬ ਨਾਲ ਬਣ ਜਾਂਦਾ ਹੈ, ਕਈ ਵਾਰ ਪੂਰੀ ਬੈਲਟ ਦੇ ਹਿਸਾਬ ਨਾਲ ਬਣ ਜਾਂਦਾ ਹੈ। ਸੋ ਇਸ ਸਵਾਲ ਦਾ ਸਹੀ ਜਵਾਬ ਹੋਏਗਾ ਜੀ, ਕਪਾਹ ਪੱਟੀ ਆਪਣੇ ਮਾਲਵੇ ਬੈਲਟ ਨੂੰ ਕਿਹਾ ਜਾਂਦਾ ਹੈ, ਠੀਕ ਹੈ। ਤੇ ਜੇ ਸਪੈਸ਼ਲ ਡਿਸਟ੍ਰਿਕਟ ਪੁੱਛੇ ਤਾਂ ਉਹ ਹੈ ਜੀ ਆਪਣਾ ਮਾਨਸਾ, ਠੀਕ ਹੈ, ਰੂਪੱਟੀ ਮਾਨਸੇ ਨੂੰ ਕਿਹਾ ਜਾਂਦਾ ਹੈ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰ ਲੈਂਦੇ ਹਾਂ। ਪੁੱਛਿਆ ਗਿਆ ਜੀ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਸਥਾਪਨਾ ਕਦੋਂ ਕੀਤੀ ਗਈ? ਜਿਹੜੀ ਆਪਣੀ ਐਗਰੀਕਲਚਰ ਯੂਨੀਵਰਸਿਟੀ ਹੈ, ਉਸ ਦੀ ਸਥਾਪਨਾ ਕਦੋਂ ਕੀਤੀ ਗਈ, ਤੁਸੀਂ ਦੱਸਣਾ ਹੈ। ਤਾਂ ਸਹੀ ਜਵਾਬ ਕੀ ਹੋਏਗਾ ਬਈ? ਇਸ ਦੀ ਸਥਾਪਨਾ ਹੋਈ ਹੈ ਜੀ ਉੱਨੀ ਸੌ ਬਾਹਠ ਨੂੰ। ਕਾਫੀ ਇੰਪੋਰਟੈਂਟ ਕੁਐਸਚਨ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਤਾਂ ਪੁੱਛਿਆ ਗਿਆ ਹੈ ਜੀ, ਤਰਨ ਤਾਰਨ ਅਤੇ ਕਰਤਾਰਪੁਰ ਸ਼ਹਿਰ ਕਿਸ ਨੇ ਵਸਾਇਆ? ਤਰਨ ਤਾਰਨ ਤੇ ਕਰਤਾਰਪੁਰ ਸ਼ਹਿਰ ਦੀ ਗੱਲ ਹੋ ਰਹੀ ਹੈ, ਫਟਾਫਟ ਦੱਸੋ ਕਿ ਇਹ ਕਿਹੜੇ ਗੁਰੂ ਸਾਹਿਬ ਨੇ ਵਸਾਏ ਸੀ? ਸਵਾਲ ਦਾ ਸਹੀ ਜਵਾਬ ਹੋਏਗਾ ਜੀ ਗੁਰੂ ਅਰਜਨ ਦੇਵ ਜੀ, ਠੀਕ ਹੈ। ਕਾਫੀ ਇੰਪੋਰਟੈਂਟ ਕੁਐਸਚਨ ਹੈ, ਬਟ ਇੱਕ ਚੀਜ਼ ਤੁਸੀਂ ਧਿਆਨ ਰੱਖਿਓ, ਜੇ ਤੁਹਾਨੂੰ ਸਿੱਧਾ ਹੀ ਪੁੱਛਿਆ ਜਾਵੇ ਕਰਤਾਰਪੁਰ ਸ਼ਹਿਰ ਦੀ ਸਥਾਪਨਾ ਕਿਸ ਨੇ ਕੀਤੀ ਸੀ, ਜਾਂ ਫਿਰ ਪਾਕਿਸਤਾਨ ਦਾ ਰੈਫਰੈਂਸ ਦੇ ਕੇ ਪੁੱਛਿਆ ਜਾਵੇ ਕਿ ਪਾਕਿਸਤਾਨ ਵਾਲੇ ਕਰਤਾਰਪੁਰ ਦੀ ਸਥਾਪਨਾ ਕਿਸ ਨੇ ਕੀਤੀ ਸੀ, ਫਿਰ ਤੁਸੀਂ ਉੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਆਪਸ਼ਨ ਟਿਕ ਕਰਨਾ ਹੈ, ਠੀਕ ਹੈ। ਓਕੇ, ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰ ਲੈਂਦੇ ਹਾਂ। ਪੁੱਛਿਆ ਜਾ ਰਿਹਾ ਜੀ, ਮੇਰਾ ਨਾਨਕਾ ਪਿੰਡ ਦਾ ਕਰਤਾ ਕੌਣ ਹੈ? ਇਹ ਜਿਹੜੀ ਰਚਨਾ ਹੈ ਮੇਰਾ ਨਾਨਕਾ ਪਿੰਡ, ਇਸ ਨੂੰ ਕਿਸ ਨੇ ਲਿਖਿਆ, ਉਹ ਤੁਸੀਂ ਦੱਸਣਾ ਹੈ। ਆਪਸ਼ਨ ਹੈ ਜੀ ਤੁਹਾਡੇ ਕੋਲ ਮਹਿੰਦਰ ਸਿੰਘ ਰੰਧਾਵਾ, ਸੂਬਾ ਸਿੰਘ, ਇਸ ਤੋਂ ਇਲਾਵਾ ਹੈ ਜੀ ਵਣਜਾਰਾ ਬੇਦੀ ਤੇ ਗੁਰਦਿੱਤਾ ਸਿੰਘ। ਤਾਂ ਇਹ ਜਿਹੜਾ ਮੇਰਾ ਨਾਨਕਾ ਪਿੰਡ ਜਿਹੜੀ ਰਚਨਾ ਹੈ, ਠੀਕ ਹੈ, ਇਹ ਲਿਖੀ ਸੀ ਜੀ ਵਣਜਾਰਾ ਬੇਦੀ ਨੇ, ਠੀਕ ਹੈ। ਤਾਂ ਵਣਜਾਰਾ ਬੇਦੀ ਆਪਸ਼ਨ ਸੀ ਇਸ ਦਾ ਬਿਲਕੁਲ ਜਿਹੜਾ ਹੈ ਸਹੀ ਜਵਾਬ ਹੋਏਗਾ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਤਾਂ ਪੁੱਛਿਆ ਗਿਆ ਹੈ ਜੀ, ਅੰਗਰੇਜ਼ ਤੇ ਮਹਾਰਾਜਾ ਰਣਜੀਤ ਸਿੰਘ ਦੇ ਵਿਚਕਾਰ ਅੰਮ੍ਰਿਤਸਰ ਦੀ ਸੰਧੀ ਕਦੋਂ ਹੋਈ? ਵੈਸੇ ਅੰਮ੍ਰਿਤਸਰ ਦੀ ਦੋ ਸੰਧੀ ਤੁਸੀਂ ਸੁਣੀ ਹੋਏਗੀ, ਬਟ ਇੱਥੇ ਆਪਾਂ ਪਹਿਲੀ ਸੰਧੀ ਦੇ ਬਾਰੇ ਗੱਲ ਕਰ ਰਹੇ ਹਾਂ ਜਿਹੜੀ ਕਿ ਅੰਗਰੇਜ਼ਾਂ ਤੇ ਮਹਾਰਾਜਾ ਰਣਜੀਤ ਸਿੰਘ ਵਿਚਾਲੇ ਹੋਈ ਸੀ। ਤੁਸੀਂ ਉਸ ਦਾ ਈਅਰ ਦੱਸਣਾ ਹੈ ਕਿ ਉਸ ਦਾ ਈਅਰ ਕੀ ਸੀ। ਕਾਫੀ ਇੰਪੋਰਟੈਂਟ ਸੰਧੀ, ਤੇ ਇਹ ਵੀ ਇੱਕ ਵਾਰ ਸ਼ਾਇਦ ਐਗਜ਼ਾਮ 'ਚ ਪਹਿਲਾਂ ਆ ਚੁੱਕੀ ਹੈ। ਤਾਂ ਸਹੀ ਜਵਾਬ ਹੋਏਗਾ ਜੀ ਅਠਾਰਾਂ ਸੌ ਨੌ, ਆਪਸ਼ਨ ਬੀ, ਠੀਕ ਹੈ। ਅਠਾਰਾਂ ਸੌ ਨੌ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਤੇ ਅੰਗਰੇਜ਼ਾਂ ਵਿਚਾਲੇ ਅੰਮ੍ਰਿਤਸਰ ਦੀ ਸੰਧੀ ਹੋਈ ਸੀ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। ਤਾਂ ਪੁੱਛਿਆ ਗਿਆ ਜੀ, ਹੇਠ ਲਿਖਿਆਂ ਵਿੱਚੋਂ ਕਿਹੜਾ ਜ਼ਿਲ੍ਹਾ ਫਰੀਦਕੋਟ ਡਿਵੀਜ਼ਨ ਵਿੱਚ ਨਹੀਂ ਹੈ? ਇਹ ਕੁਝ ਜ਼ਿਲ੍ਹੇ ਲਿਖੇ ਹੋਏ ਹੈ, ਤੁਸੀਂ ਦੱਸਣਾ ਹੈ ਇਹਨਾਂ ਵਿੱਚੋਂ ਫਰੀਦਕੋਟ ਡਿਵੀਜ਼ਨ ਦੇ ਵਿੱਚ ਕਿਹੜਾ ਜ਼ਿਲ੍ਹਾ ਨਹੀਂ ਪੈਂਦਾ।
ਤਾਂ ਦੋਸਤੋ, ਇਸ ਸਵਾਲ ਦਾ ਸਹੀ ਜਵਾਬ ਹੋਏਗਾ ਜੀ ਫਰੀਦਕੋਟ ਖੁਦ ਤਾਂ ਹੈ ਹੀ, ਬਠਿੰਡਾ ਵੀ ਪੈਂਦਾ ਹੈ, ਮਾਨਸਾ ਵੀ ਪੈਂਦਾ ਹੈ। ਤਾਂ ਆਪਸ਼ਨ ਡੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋ ਜਾਏਗਾ। ਜਿਹੜੇ ਆਪਣਾ ਫਰੀਦਕੋਟ ਡਿਵੀਜ਼ਨ ਹੈ, ਉਸ ਦੇ ਵਿੱਚ ਤਿੰਨ ਜ਼ਿਲ੍ਹੇ ਪੈਂਦੇ ਆ, ਸਭ ਤੋਂ ਪਹਿਲਾਂ ਫਰੀਦਕੋਟ, ਫਿਰ ਬਠਿੰਡਾ, ਬਠਿੰਡਾ ਦੇ ਲਾਗੇ ਮਾਨਸਾ ਜ਼ਿਲ੍ਹਾ, ਤਿੰਨੇ ਫਰੀਦਕੋਟ ਡਿਵੀਜ਼ਨ ਦੇ ਵਿੱਚ ਆਉਂਦੇ ਆ। ਨੈਕਸਟ ਕੁਐਸਚਨ ਤੇ ਪੁੱਛਿਆ ਗਿਆ ਜੀ ਇੱਥੇ, ਕਿਹੜੇ ਗੁਰੂ ਸਾਹਿਬ ਨੇ ਜਪਜੀ ਸਾਹਿਬ ਅਤੇ ਆਸਾ ਦੀ ਵਾਰ ਦੀ ਰਚਨਾ ਕੀਤੀ? ਕਿਹੜੇ ਗੁਰੂ ਸਾਹਿਬ ਨੇ ਜਪਜੀ ਸਾਹਿਬ ਤੇ ਆਸਾ ਦੀ ਵਾਰ ਦੀ ਰਚਨਾ ਕੀਤੀ, ਤੁਸੀਂ ਦੱਸਣਾ ਹੈ। ਆਪਸ਼ਨ ਤੁਹਾਡੇ ਸਾਹਮਣੇ ਲੱਗੇ ਹੋਏ ਹੈ ਤੇ ਨੈਕਸਟ ਆਪਸ਼ਨ ਜਿਹੜਾ ਤੁਸੀਂ ਇੱਥੋਂ ਚੈੱਕ ਕਰ ਲਓ। ਤਾਂ ਇਸ ਸਵਾਲ ਦਾ ਦੋਸਤੋ ਸਹੀ ਜਵਾਬ ਹੋਏਗਾ ਜੀ ਗੁਰੂ ਨਾਨਕ ਦੇਵ ਜੀ। ਆਸਾ ਦੀ ਵਾਰ ਤੇ ਜਪਜੀ ਸਾਹਿਬ ਦੀ ਰਚਨਾ ਜਿਹੜੀ ਹੈ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤੀ ਸੀ। ਠੀਕ ਹੈ, ਓਕੇ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। ਇਹ ਕੁਐਸਚਨ ਵੀ ਕਾਫੀ ਇੰਪੋਰਟੈਂਟ ਤੇ ਪੁੱਛਿਆ ਗਿਆ ਹੈ ਜੀ, ਲੌਂਗੋਵਾਲ ਸਮਝੌਤਾ ਹਰਚੰਦ ਸਿੰਘ ਲੌਂਗੋਵਾਲ ਅਤੇ ਡੇਸ ਵਿਚਕਾਰ ਹੋਇਆ। ਇੱਕ ਸਮਝੌਤਾ ਹੋਇਆ ਸੀ, ਪੰਜਾਬ ਦੇ ਇਤਿਹਾਸ ਵਿੱਚ ਕਾਫੀ ਇੰਪੋਰਟੈਂਟ ਮੰਨਿਆ ਜਾਂਦਾ ਹੈ। ਉਹ ਸਮਝੌਤਾ ਸੀ ਜੀ ਲੌਂਗੋਵਾਲ ਦਾ। ਠੀਕ ਹੈ, ਤੁਸੀਂ ਦੱਸਣਾ ਹੈ ਕਿ ਇਹ ਸਮਝੌਤਾ ਹਰਚੰਦ ਸਿੰਘ ਲੌਂਗੋਵਾਲ ਅਤੇ ਹੋਰ ਕਿਹੜੇ ਬੰਦੇ ਵਿਚਕਾਰ ਹੋਇਆ ਸੀ। ਤਾਂ ਦੋਸਤੋ, ਇਸ ਦਾ ਸਹੀ ਜਵਾਬ ਹੋਏਗਾ ਜੀ ਰਾਜੀਵ ਗਾਂਧੀ। ਲੌਂਗੋਵਾਲ ਸਮਝੌਤਾ ਜਿਹੜਾ ਹੈ ਹਰਚੰਦ ਸਿੰਘ ਲੌਂਗੋਵਾਲ ਅਤੇ ਰਾਜੀਵ ਗਾਂਧੀ ਵਿਚਕਾਰ ਹੋਇਆ ਸੀ। ਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਇਸ ਦੀ ਈਅਰ ਦੱਸਣਾ ਹੈ, ਇਸ ਦੀ ਡੇਟ ਦੱਸਣੀ ਹੈ ਕਿ ਕਿਹੜੀ ਡੇਟ ਨੂੰ ਹੋਇਆ ਸੀ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। ਪੁੱਛਿਆ ਗਿਆ ਹੈ ਜੀ, ਕਿਹੜੇ ਗੁਰੂ ਸਾਹਿਬ ਨੂੰ ਸ਼ਹੀਦਾਂ ਦੇ ਸਰਤਾਜ ਦੇ ਨਾਮ ਨਾਲ ਜਾਣਿਆ ਜਾਂਦਾ ਹੈ? ਕੁਐਸਚਨ ਇੱਕ ਵਾਰ ਫੇਰ ਤੋਂ ਸੁਣ ਲਓ, ਕਿਹੜੇ ਗੁਰੂ ਸਾਹਿਬ ਨੂੰ ਸ਼ਹੀਦਾਂ ਦੇ ਸਰਤਾਜ ਦੇ ਨਾਮ ਨਾਲ ਜਾਣਿਆ ਜਾਂਦਾ ਹੈ? Most important question. ਤਾਂ ਸਹੀ ਜਵਾਬ ਕੀ ਹੋਏਗਾ ਜੀ? ਸਹੀ ਜਵਾਬ ਹੋਏਗਾ ਜੀ ਆਪਣਾ ਗੁਰੂ ਅਰਜਨ ਦੇਵ ਜੀ। ਇਹਨਾਂ ਨੂੰ ਹੀ ਸ਼ਹੀਦਾਂ ਦਾ ਸਰਤਾਜ ਕਿਹਾ ਜਾਂਦਾ ਹੈ ਤੇ ਪਹਿਲੇ ਸ਼ਹੀਦ ਗੁਰੂ ਹੋਏ ਸੀ। ਠੀਕ ਹੈ, ਓਕੇ ਜੀ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਪੁੱਛਿਆ ਗਿਆ ਜੀ, ਪਾਉਂਟਾ ਸਾਹਿਬ ਕਿਹੜੇ ਦਰਿਆ ਦੇ ਕੰਢੇ ਵਸਿਆ ਹੋਇਆ ਹੈ? ਪਾਉਂਟਾ ਸਾਹਿਬ ਕਿਹੜੇ ਦਰਿਆ ਦੇ ਕੰਢੇ ਵਸਿਆ ਹੋਇਆ, ਤੁਸੀਂ ਦੱਸਣਾ। ਆਪਸ਼ਨ ਤੁਹਾਡੇ ਸਾਹਮਣੇ ਲੱਗੇ ਹੋਏ ਹੈ। ਤਾਂ ਸਹੀ ਜਵਾਬ ਕੀ ਹੋਏਗਾ ਜੀ? ਸਹੀ ਜਵਾਬ ਹੋਏਗਾ ਜੀ ਜਮਨਾ ਨਦੀ। ਆਪਸ਼ਨ ਡੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੈ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਤਾਂ ਇੱਥੇ ਪੁੱਛਿਆ ਗਿਆ ਹੈ ਜੀ, ਪਹਿਲੀ ਐਂਗਲੋ ਸਿੱਖ ਜੰਗ ਵੇਲੇ ਭਾਰਤ ਦਾ ਗਵਰਨਰ ਜਨਰਲ ਕੌਣ ਸੀ? ਪਹਿਲੀ ਐਂਗਲੋ ਸਿੱਖ ਯੁੱਧ ਵੇਲੇ ਭਾਰਤ ਦਾ ਗਵਰਨਰ ਜਨਰਲ ਕੌਣ ਸੀ, ਤੁਸੀਂ ਦੱਸਣਾ। ਕਾਫੀ ਇੰਪੋਰਟੈਂਟ ਕੁਐਸਚਨ ਤੇ ਸਹੀ ਇਸ ਦਾ ਜਵਾਬ ਹੋਏਗਾ ਜੀ ਹੈਨਰੀ ਹਾਰਡਿੰਗ। ਠੀਕ ਹੈ, ਆਪਸ਼ਨ ਡੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋਏਗਾ। ਪਹਿਲੀ ਜਿਹੜੀ ਐਂਗਲੋ ਸਿੱਖ ਜੰਗ ਹੋਈ ਸੀ ਉਸ ਦੇ ਵਿੱਚ ਹੈਨਰੀ ਹਾਰਡਿੰਗ ਸੀ ਤੇ ਦੂਜੀ ਜਿਹੜੀ ਹੋਈ ਸੀ ਉਸ ਦੇ ਵਿੱਚ ਲਾਰਡ ਡਲਹੌਜੀ ਸੀ। ਠੀਕ ਹੈ, ਓਕੇ ਜੀ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰ ਲੈਂਦੇ ਹਾਂ, ਕਾਫੀ ਇੰਪੋਰਟੈਂਟ ਕੁਐਸਚਨ। ਤਾਂ ਦੋਸਤੋ, ਇਸ ਸਵਾਲ ਦੇ ਵਿੱਚ ਪੁੱਛਿਆ ਗਿਆ ਜੀ, ਹੜੱਪਾ ਸਭਿਅਤਾ ਦਾ ਸਭ ਤੋਂ ਵੱਧ ਮਾਨਤਾ ਪ੍ਰਾਪਤ ਕਾਲ ਦੱਸੋ।
ਹੜੱਪਾ ਸਭਿਅਤਾ ਦਾ ਸਭ ਤੋਂ ਵੱਧ ਮਾਨਤਾ ਪ੍ਰਾਪਤ ਕਾਲ ਤੁਸੀਂ ਦੱਸਣਾ ਹੈ। ਹੜੱਪਾ ਸਭਿਅਤਾ ਨੂੰ ਹੀ ਆਪਾਂ ਸਿੰਧੂ ਘਾਟੀ ਸਭਿਅਤਾ ਵੀ ਕਹਿੰਦੇ ਹਾਂ। ਤਾਂ ਇਸ ਦੇ ਦੋਸਤੋ ਟਾਈਮ ਪੀਰੀਅਡ ਵੈਸੇ ਤਾਂ ਬਹੁਤ ਮਤਭੇਦ ਚੱਲਦੇ ਆ ਇਸ ਦੇ ਟਾਈਮ ਪੀਰੀਅਡ ਨੂੰ ਲੈ ਕੇ, ਪਰ ਤੁਸੀਂ ਓਵਰਆਲ ਇੱਕ ਵੈਲਿਡ ਟਾਈਮ ਪੀਰੀਅਡ ਜਿਹੜਾ ਦੱਸਣਾ ਹੈ। ਤਾਂ ਇਸ ਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ, ਚੌਵੀ ਸੌ ਈਸਵੀ ਪੂਰਵ ਤੋਂ ਲੈ ਕੇ ਸਤਾਰਾਂ ਸੌ ਈਸਵੀ ਪੂਰਵ ਤੱਕ ਜਿਹੜਾ ਹੈ ਹੜੱਪਾ ਸਭਿਅਤਾ ਦਾ ਜਾਂ ਕਹਿ ਲਓ ਸਿੰਧੂ ਸਭਿਅਤਾ ਦਾ ਇੱਕ ਵੈਲਿਡ ਟਾਈਮ ਪੀਰੀਅਡ ਜਿਹੜਾ ਹੈ ਉਹ ਮੰਨਿਆ ਜਾਂਦਾ ਹੈ। ਠੀਕ ਹੈ, ਸੋ ਇਹ ਚੀਜ਼ ਤੁਸੀਂ ਧਿਆਨ ਰੱਖਣੀ ਹੈ। ਅੱਗੇ ਚੱਲਦੇ ਹਾਂ, ਆਪਾਂ ਨੈਕਸਟ ਕੁਐਸਚਨ ਦੀ ਗੱਲ ਕਰ ਲੈਂਦੇ ਹਾਂ। ਤੇ ਨੈਕਸਟ ਕੁਐਸਚਨ ਵੀ ਕਾਫੀ ਇੰਪੋਰਟੈਂਟ, ਕਾਫੀ ਈਜ਼ੀ ਕੁਐਸਚਨ ਪੁੱਛਿਆ ਗਿਆ ਹੈ ਜੀ, ਪੰਜਾਬ ਦੇ ਕਿੰਨੇ ਜ਼ਿਲ੍ਹਿਆਂ ਦੀ ਸਰਹੱਦ ਪਾਕਿਸਤਾਨ ਨਾਲ ਲੱਗਦੀ ਹੈ? ਪੰਜਾਬ ਦਾ ਮੈਪ ਤੁਹਾਨੂੰ ਜ਼ਰੂਰ ਯਾਦ ਹੋਣਾ ਚਾਹੀਦਾ ਹੈ। ਸੋ ਇੱਥੇ ਪਾਕਿਸਤਾਨ ਵਾਲੀ ਡਿਸਟ੍ਰਿਕਟ ਦੀ ਗੱਲ ਹੋ ਰਹੀ ਹੈ, ਤਾਂ ਪਾਕਿਸਤਾਨ ਦੇ ਨਾਲ ਦੋਸਤੋ ਆਪਣੇ ਛੇ ਡਿਸਟ੍ਰਿਕਟ ਲੱਗਦੇ ਆ। ਠੀਕ ਹੈ, ਕਿਹੜੇ ਕਿਹੜੇ ਲੱਗਦੇ ਆ ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਇਹ ਮੰਨ ਲਓ ਆਪਣਾ ਪੰਜਾਬ ਦਾ ਮੈਪ ਹੈ, ਠੀਕ ਹੈ, ਇਸ ਦੇ ਉੱਤੇ ਸਭ ਤੋਂ ਪਹਿਲਾਂ ਤੁਸੀਂ ਦੇਖੋਗੇ ਪਠਾਨਕੋਟ ਆਏਗਾ, ਠੀਕ ਹੈ, ਫਿਰ ਤੁਸੀਂ ਦੇਖੋਗੇ ਗੁਰਦਾਸਪੁਰ ਆਏਗਾ, ਫਿਰ ਆਏਗਾ ਜੀ ਆਪਣਾ ਅੰਮ੍ਰਿਤਸਰ, ਫਿਰ ਆਏਗਾ ਜੀ ਆਪਣਾ ਤਰਨਤਾਰਨ, ਫਿਰ ਆਏਗਾ ਜੀ ਆਪਣਾ ਫਿਰੋਜ਼ਪੁਰ ਤੇ ਫਿਰ ਆਏਗਾ ਆਪਣਾ ਫਾਜ਼ਿਲਕਾ। ਸੋ ਇਹ ਛੇ ਡਿਸਟ੍ਰਿਕਟ ਹੈ ਜਿਨ੍ਹਾਂ ਦੀ ਬਾਉਂਡਰੀ ਆਪਾਂ ਪਾਕਿਸਤਾਨ ਨਾਲ ਸ਼ੇਅਰ ਕਰਦੇ ਹਾਂ। ਰਿਵਰ ਦੀ ਆਪਾਂ ਗੱਲ ਕਰ ਲੈਂਦੇ ਹਾਂ ਨਾਲ ਦੀ ਨਾਲ ਹੀ, ਠੀਕ ਹੈ, ਇਹ ਪੁਆਇੰਟ ਵੀ ਤੁਹਾਨੂੰ ਯਾਦ ਹੋ ਜਾਏਗਾ। ਰਿਵਰ ਦੇਖੋਗੇ ਤਾਂ ਇੱਥੋਂ ਆਪਣਾ ਰਾਵੀ ਦਰਿਆ ਜਿਹੜਾ ਉਹ ਵਗਦਾ ਹੈ, ਠੀਕ ਹੈ, ਤੇ ਅੱਧੇ ਕੁ ਅੰਮ੍ਰਿਤਸਰ ਤੱਕ ਵਗ ਕੇ ਉਹ ਪਾਕਿਸਤਾਨ ਨੂੰ ਹੋ ਜਾਂਦਾ ਹੈ। ਉਸ ਤੋਂ ਬਾਅਦ ਇੱਧਰੋਂ ਤੁਸੀਂ ਦੇਖੋਗੇ ਇੱਕ ਜਿਹੜਾ ਆਪਣਾ ਬਿਆਸ ਦਰਿਆ ਆਉਂਦਾ ਹੈ, ਇੱਧਰੋਂ ਬਿਆਸ ਦਰਿਆ ਆਉਂਦਾ ਹੈ ਤੇ ਤਰਨਤਾਰਨ ਤੱਕ ਆਉਂਦਾ ਹੈ, ਤੇ ਇੱਧਰੋਂ ਫਿਰ ਇੱਕ ਆਪਣਾ ਸਤਲੁਜ ਰਿਵਰ ਆਉਂਦਾ ਹੈ ਤੇ ਉਹ ਬਿਆਸ ਦਰਿਆ ਦਾ ਪਾਣੀ ਲੈ ਕੇ ਅੱਗੇ ਨੂੰ ਤੁਰ ਜਾਂਦਾ ਹੈ। ਤਾਂ ਇਸ ਤਰੀਕੇ ਨਾਲ ਆਪਣੇ ਰਿਵਰ ਤੇ ਪਾਕਿਸਤਾਨ ਵਾਲੇ ਡਿਸਟ੍ਰਿਕਟ ਤੁਸੀਂ ਦੇਖ ਲਏ। ਅੱਗੇ ਚੱਲਦੇ ਹਾਂ। ਹਾਂ, ਇੱਥੇ ਇੱਕ ਪੁਆਇੰਟ ਤੁਸੀਂ ਹੋਰ ਨੋਟ ਕਰ ਲਿਓ, ਆਪਣਾ ਜਿਹੜਾ ਰਾਵੀ ਦਰਿਆ ਇਹ ਵੀ ਆਪਣੇ ਪੰਜਾਬ ਦੇ ਤਿੰਨ ਜ਼ਿਲ੍ਹਿਆਂ ਦੀ ਬਾਉਂਡਰੀ ਬਣਾਉਂਦਾ ਹੈ, ਠੀਕ ਹੈ, ਤੇ ਜਿਹੜਾ ਬਿਆਸ ਦਰਿਆ ਇਹ ਪੰਜਾਬ ਦੇ ਛੇ ਜ਼ਿਲ੍ਹਿਆਂ ਦੇ ਨਾਲ ਬਾਉਂਡਰੀ ਬਣਾਉਂਦਾ ਹੈ, ਤੇ ਜਿਹੜਾ ਆਪਣਾ ਸਤਲੁਜ ਦਰਿਆ ਹੈ ਪੰਜਾਬ ਦੇ ਨੌ ਜ਼ਿਲ੍ਹਿਆਂ ਦੇ ਨਾਲ ਬਾਉਂਡਰੀ ਬਣਾਉਂਦਾ ਹੈ। ਠੀਕ ਹੈ, ਇਹ ਮੈਪ ਵਾਲੇ ਕਲਾਸਾਂ ਦੇ ਵਿੱਚ ਆਪਾਂ ਕਰਾਂਗੇ। ਫਿਲਹਾਲ ਇਸ ਸਵਾਲ ਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ। ਅੱਗੇ ਵਧਦੇ ਹਾਂ ਨੈਕਸਟ ਕੁਐਸਚਨ ਦੇ ਵੱਲ, ਤੇ ਨੈਕਸਟ ਕੁਐਸਚਨ ਜਿਹੜਾ ਆਪਣੇ ਤੋਂ ਪੁੱਛ ਰਿਹਾ ਜੀ, ਬਾਬਾ ਰਾਮ ਸਿੰਘ ਇਸ ਲਹਿਰ ਦੇ ਨੇਤਾ ਸੀ। ਇਹ ਕੁਝ ਲਹਿਰ ਲਿਖੀ ਹੋਈ ਹੈ, ਠੀਕ ਹੈ, ਤੁਸੀਂ ਦੱਸਣਾ ਹੈ ਬਾਬਾ ਰਾਮ ਸਿੰਘ ਹੇਠ ਲਿਖੇ ਵਿੱਚੋਂ ਕਿਹੜੀ ਲਹਿਰ ਦੇ ਨੇਤਾ ਸੀ। ਕਾਫੀ ਇੰਪੋਰਟੈਂਟ ਕੁਐਸਚਨ ਹੈ ਇਹ ਵੀ, ਤੇ ਤੁਸੀਂ ਕੀ ਕਰਨਾ ਹੈ, ਇਸ ਸਵਾਲ ਦਾ ਜਵਾਬ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਭੇਜਣਾ ਹੈ, ਠੀਕ ਹੈ। ਤੇ ਇਸ ਤੋਂ ਇਲਾਵਾ ਵੀ ਤੁਹਾਡਾ ਕੋਈ ਸਵਾਲ ਹੋਏ, ਡਾਊਟ ਹੋਏ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਸੋ ਦੋਸਤੋ, ਇਹ ਸੀ ਅੱਜ ਦੀ ਆਪਣੀ ਵੈਰੀ ਇੰਪੋਰਟੈਂਟ ਕਲਾਸ। ਤੁਹਾਨੂੰ ਕਿੱਦਾਂ ਦੀ ਲੱਗੀ ਜਰੂਰ ਦੱਸਿਓ, ਤੇ ਜੇ ਤੁਹਾਨੂੰ ਵਧੀਆ ਲੱਗੀ ਬਈ ਲਾਈਕ ਸ਼ੇਅਰ ਕਰ ਦਿਓ, ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਸਬਸਕ੍ਰਾਈਬ ਕਰ ਲਿਓ, ਤੇ ਬਾਕੀ ਆਪਾਂ ਮਿਲਦੇ ਹਾਂ ਫਿਰ ਨੈਕਸਟ ਕਲਾਸ ਦੇ ਵਿੱਚ। ਉਦੋਂ ਤੱਕ ਦੇ ਲਈ ਰੱਬ ਰਾਖਾ।